ਨੈਗੇਟਿਵ ਪੁਆਇੰਟ ਇਹਨੂੰ ਚੈੱਕ ਕਰਨਾ ਪੈਣਾ। ਜੋ ਇਲਾਕਾ ਉਹ ਤਾਂ ਪਾਣੀ ਦਾ ਤਾਂ ਇਹ ਖਤਰਾ ਹਮੇਸ਼ਾ ਰਹਿੰਦਾ।
पीछे भी गड्डी है बेटा, उधर आ जाओ।
ਟਰੈਕ ਤੇ ਆਪਾਂ ਇਹ ਵਾਈਸ
ਲਾਲ ਕਲਰ ਦਾ ਫੁੱਲ ਬਹੁਤ ਸੁੰਦਰ ਹੁੰਦਾ।
ਲੋਕਲ ਨਾਮ ਤੇ ਜਾਰੋਲ ਹੈ।
ਅੱਛਾ, ਇਹ ਤਾਂ ਵੱਧ ਤੋਂ ਵੱਧ ਫਿਰ ਹੋਰ ਵੀ।
ਅਸੀਂ ਅ, ਜ਼ਿਲ੍ਹੇ ਦਾ ਵਨ ਮਹੋਤਸਵ ਮਨਾਇਆ। ਇੱਥੇ ਤਕਰੀਬਨ ਅੱਸੀ ਬੂਟੇ ਇੱਥੇ ਲਗਾਏ ਹੈ ਔਰ ਵੱਖ-ਵੱਖ ਕਿਸਮਾਂ ਦੇ ਫਲ ਫੂਲਦਾਰ, ਮੈਡੀਸਨਲ ਜਿਹੜੇ ਵੈਲਿਊਜ਼ ਹੈ, ਉਹਨਾਂ ਦੇ ਬੂਟੇ ਲਗਾਏ ਹੈ। ਔਰ ਸਾਡਾ ਮੇਨ ਮਕਸਦ ਇੱਥੇ ਆਉਣ ਦਾ ਇਹ ਹੈਗਾ ਕਿ ਮੈਂ ਮਾਨਯੋਗ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਸ ਪਾਰਕ ਨੂੰ ਆਪਾਂ ਹਾਈਐਸਟ ਲੈਵਲ ਤੇ ਲੈ ਕੇ ਜਾਣਾ ਹੈ। ਇਸ ਪਾਰਕ ਨੂੰ ਐਵੇਂ ਕਰ ਦੇਣਾ ਕਿ ਤਾਂ ਕਿ ਲੋਕੀ ਸਾਰੇ ਇੱਥੇ ਆਏ ਔਰ ਛੁੱਟੀਆਂ ਵਾਲਾ ਦਿਨ ਆਪਣੇ ਟਾਈਮ ਫੈਮਿਲੀ ਦੇ ਨਾਲ ਟਾਈਮ ਬਿਤਾਏ। ਔਰ ਇੱਥੇ ਤੁਸੀਂ ਦੇਖ ਸਕਦੇ, ਆਪਾਂ ਇੱਥੇ ਇੰਟਰਪ੍ਰੀਟੇਸ਼ਨ ਸੈਂਟਰ ਬਣਾਇਆ ਹੈ। ਕਾਫੀ ਲੋਕਾਂ ਨੂੰ, ਬੱਚਿਆਂ ਨੂੰ ਕਾਫੀ ਪਸੰਦ ਆ ਰਿਹਾ ਹੈ। ਹੁਣ ਹਾਲ ਦੀ ਘੜੀ 'ਚ ਅਭੀ ਅ, ਜਿਹੜਾ ਟਰੈਕ ਹੈ, ਉਸ ਟਰੈਕ ਨੂੰ ਆਪਾਂ ਹੋਰ ਡਿਵੈਲਪ ਕਰਕੇ ਔਰ ਇੱਥੇ ਇੱਕ ਟੌਏ ਟ੍ਰੇਨ ਵੀ ਲੈਣ ਵਾਲੇ ਆਨੇ ਵਾਲੇ ਹੈ। ਟੌਏ ਟ੍ਰੇਨ ਜਿਹੜਾ ਤਿੰਨ ਚਾਰ ਡੱਬਿਆਂ ਦੀ ਹੋਗੀ, ਟਰੈਕਲੈਸ ਟ੍ਰੇਨ ਹੋਵੇਗੀ ਔਰ ਬੱਚਿਆਂ ਦੇ ਮਨੋਰੰਜਨ ਕ- ਵਾਸਤੇ ਕਾਫੀ ਅੱਛੀ ਚੀਜ਼ ਹੈ। ਇਸ ਤੋਂ ਇਲਾਵਾ ਜਿਹੜਾ ਜੰਗਲ ਸਫਾਰੀ ਆਪਾਂ ਵਹੀਕਲ ਵੀ ਹੈਗਾ ਇੱਥੇ। ਮੈਂ ਹੁਸ਼ਿਆਰਪੁਰ ਵਾਸੀਆਂ ਤੋਂ ਇਹ ਬੇਨਤੀ ਕਰਦਾ ਕਿ ਤੁਸੀਂ ਆਪਣੇ ਫੈਮਿਲੀ ਦੇ ਨਾਲ ਆਓ ਔਰ ਜੋ ਟਰੈਕ ਬਣਿਆ ਹੈ, ਉਸ ਦਾ ਬ- ਵੱਧ ਤੋਂ ਵੱਧ ਫਾਇਦਾ ਉਠਾਓ।
ਅੱਜ ਦੇ ਵਣ ਮਹਾਉਤਸਵ ਦੇ ਮੁੱਖ ਮਹਿਮਾਨ ਮਾਨਯੋਗ ਕੈਬਨਿਟ ਮੰਤਰੀ ਪੰਜਾਬ
ਇਸ ਤੋਂ ਇਲਾਵਾ ਜਿਹੜਾ ਵਾਟਰ ਬਾਡੀ ਇੱਥੇ ਹੈਗੀ ਇੱਕ, ਉਹ ਕਾਫੀ ਅੱਛੀ ਹੈ।
ਪੰਜਾਬ ਮੇਅਰ ਸਾਹਿਬ, ਡਿਪਟੀ ਮੇਅਰ ਸਾਹਿਬ,
ਉਹਨਾਂ ਨੂੰ ਰਿਵਾਈਵ ਕਰਕੇ ਅਸੀਂ ਇੱਥੇ ਪੈਡਲ ਬੋਟ ਵੀ ਸਟਾਰਟ ਕਰਨ ਜਾ ਰਹੇ ਹਾਂ।
ਵਣ ਡਾਇਰੈਕਟਰ ਹੁਸ਼ਿਆਰਪੁਰ ਤਿਵਾੜੀ ਸਾਹਿਬ, ਡੀਐਫ ਹੁਸ਼ਿਆਰਪੁਰ, ਡੀਐਫਓ ਡੀਐਫਓ
ਬਹੁਤ ਜਲਦੀ ਹੀ ਆਪਾਂ ਪੈਡਲ ਬੋਟ ਵੀ ਸ਼ੁਰੂ ਕरें ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਇਸ ਦਾ ਫਾਇਦਾ ਮਿਲ ਸਕੇ। ਤੁਸੀਂ ਪੰਜਾਬ ਦਾ ਜਿਹੜਾ ਫੋਰੈਸਟ ਕਵਰ, ਤੁਸੀਂ ਦੇਖੋ, ਹੁਸ਼ਿਆਰਪੁਰ ਦਾ ਸਭ ਤੋਂ ਵੱਧ ਫਾਇ- ਫੋਰੈਸਟ ਕਵਰ ਹੈ, ਇਸ ਨੂੰ ਹੋਰ ਵਧਾਉਣ ਵਾਸਤੇ ਇਸ ਸਾਲ ਦਾ ਟੀਚਾ ਅਠੱਤੀ ਲੱਖ ਦਾ ਟੀਚਾ ਇੱਥੇ ਇਸ ਸਾਲ ਲਿਆ ਗਿਆ ਹੈ ਔਰ ਮੈਨੂੰ ਲੱਗਦਾ ਹੈ ਕਿ ਆਨੇ ਵਾਲੇ ਜੁਲਾਈ ਔਰ ਅਗਸਤ ਸੀਜ਼ਨ 'ਚ ਆਪਾਂ ਟੀਚਾ ਪੂਰਾ ਕਰਕੇ ਔਰ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਔਰ ਹਰਾ ਭਰਾ ਬਣਾਉਣ ਦੀ ਅਸੀਂ ਸਾਡੀ ਕੋਸ਼ਿਸ਼ ਹੈਗੀ, ਇਸ ਨੂੰ ਔਰ ਹਰਾ ਹਰਾ ਭਰਾ ਬਣਾਈਏ। ਇਸ ਕਰਕੇ ਮੇਰੇ ਸਾਰੇ ਦਰਸ਼ਕਾਂ ਨੂੰ ਇਹੀ ਬੇਨਤੀ ਹੈ ਅ, ਕਿ ਤੁਸੀਂ ਵੱਧ ਤੋਂ ਵੱਧ ਬੂਟੇ ਲਗਾਓ ਔਰ ਜਿਹੜਾ ਐਨਵਾਇਰਮੈਂਟ ਜਿਹੜਾ ਗੰਦਲਾ ਹੋਤੇ ਜਾ ਰਿਹਾ ਹੈ, ਜਿਹੜਾ ਪ੍ਰਦੂਸ਼ਣ ਹੋਤੇ ਜਾ ਰਿਹਾ ਹੈ, ਜਿਹੜਾ ਕਲਾਈਮੇਟ ਚੇਂਜ ਦਾ ਹੈ, ਉਸ ਨੂੰ ਅਸੀਂ ਜ਼ਿਆਦਾ ਜ਼ਿਆਦਾ ਉਸਕੇ ਨੈਗੇਟਿਵ ਇਫੈਕਟ ਨੂੰ ਅਸੀਂ ਮਿਟੀਗੇਟ ਕਰ ਸਕੀਏ।
ਸਰ, ਜਿਹੜੇ ਬੂਟੇ ਆਪਾਂ ਇੱਥੇ ਲਾਏ ਆ, ਕਿਹੜੀ ਕਿਸਮ ਦੇ ਆ?
ਅ, ਇਸ ਅ, ਇਹ ਦੇਖੋ, ਜਿਹੜਾ ਟਰੈਕ ਦੇ ਨਾਲ ਨਾਲ ਅਸੀਂ ਆਰਨਾਮੈਂਟਲ ਬੂਟੇ ਲਗਾਏ ਹੈ, ਜਿਹੜਾ ਸਜਾਵਟੀ ਬੂਟੇ ਜਿਨ੍ਹਾਂ ਨੇ ਕਰਦੇ ਹੈ, ਜੈਸੇ ਲੈਜਿਸਟੋਨੀਆ ਹੈ, ਅਕੇਸੀਆ ਗਲੋਕਾ ਹੈ, ਅਮਲਤਾਸ ਹੈ, ਜਕਰੰਡਾ ਹੈ, ਇਸ ਤਰ੍ਹਾਂ ਕੇ ਸਾਰੇ ਸਜਾਵਟੀ ਬੂਟੇ ਲਗਾ ਰਹੇ ਹਾਂ।
ਫਲਦਾਰ ਆ ਜਾਂ ਦੂਸਰੇ ਆ?
ਇਸ ਤੋਂ ਇਲਾਵਾ ਜਿਹੜਾ ਅ, ਤੁਸੀਂ ਦੇਖਿਆ ਕਿ ਆਪਾਂ ਸੀਡ ਬਾਲ ਨੂੰ ਸੁੱਟਿਆ ਹੈ, ਜਿਹੜਾ ਮੈਡੀਸਿਨਲ ਪਲਾਂਟ ਹਰੜ ਹੈ, ਬਹਿੜਾ ਹੈ, ਇਹਨਾਂ ਦਾ ਸੀਡ ਬਾਲ ਬਣਾ ਕੇ ਅਸੀਂ ਉੱਥੇ ਸੁੱਟਿਆ ਹੈ। ਤੋ ਸਾਡਾ ਮਕਸਦ ਇਹ ਹੈ ਕਿ ਇਸ ਪਾਰਕ ਨੂੰ ਬੈਟਰ ਕੇ ਬੈਟਰ ਬਾਇਓਡਾਇਵਰਸਿਟੀ ਪਾਰਕ ਬਣਾਇਆ ਜਾ ਸਕੇ।
ਦਾ ਦਿਨ ਹੈ ਕਿ ਬਰਸਾਤ ਦਾ ਮੌਸਮ ਵੀ ਚੱਲ ਰਿਹਾ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਆ, ਪੰਜਾਬ ਸਰਕਾਰ ਦੇ ਜਿੰਨਾ ਵੀ ਫੋਰੈਸਟ ਡਿਪਾਰਟਮੈਂਟ ਆ, ਉਹਨਾਂ ਨੂੰ ਇੱਕ ਟੀਚਾ ਹੈ ਕਿ ਵੱਧ ਤੋਂ ਵੱਧ ਜਿਹੜੇ ਬੂਟੇ ਲਗਾਏ ਜਾਣ। ਇਸ ਮੌਸਮ ਦੇ ਵਿੱਚ ਸਭ ਤੋਂ ਵਧੀਆ ਹੁੰਦਾ ਕਿ ਅਸੀਂ ਕੁਦਰਤ ਦੇ ਲਈ ਕੁਛ ਨਾ ਕੁਛ ਆਪਣੇ ਵੱਲੋਂ ਸਾਰੇ ਜਾਣੇ ਰਲ ਕੇ ਕਰ ਸਕਦੇ ਹਾਂ, ਕਿਉਂਕਿ ਕਹਿੰਦੇ ਨਾ ਜੀ ਵੀ ਜੇ ਜੇ ਅਹ, ਜੇ ਜੰਗਲ ਹੈ ਤੇ ਥੋੜਾ ਜਿਹਾ ਐਨਵਾਇਰਮੈਂਟ ਮਤਲਬ ਉਹਨਾਂ ਠੀਕ ਰਹਿੰਦੀ ਹੈ। ਸੋ ਅੱਜ ਅਸੀਂ ਵਣ ਚੇਤਨਾ ਪਾਰਕ ਦੇ ਵਿੱਚ ਇਕੱਠੇ ਹੋਏ ਹਾਂ ਔਰ ਇਹ ਸਭ ਤੋਂ ਖੂਬਸੂਰਤ ਗੱਲ ਅੱਜ ਹੈ ਵੀ ਸਭ ਤੋਂ ਜ਼ਿਆਦਾ ਬ- ਬੂਟੇ ਜਿਹੜੇ ਬੱਚਿਆਂ ਨੇ, ਸਕੂਲ ਵਾਲਿਆਂ ਨੇ ਲਗਾਏ ਆ। ਇਹ ਬੱਚੇ ਜਿਹੜੇ ਅੱਜ ਇਹ ਬੂਟਾ ਲਾਉਣਾ ਸਿੱਖ ਰਹੇ ਆ ਨਾ ਜੀ, ਇਹ ਆਉਣ ਵਾਲੇ ਟਾਈਮ ਨੂੰ ਵੀ ਯਾਦ ਰੱਖੂਗੇ ਇਸ ਗੱਲ ਨੂੰ ਔਰ ਲਗਾਉਂਦੇ ਰਹੋਗੇ ਜ਼ਿੰਦਗੀ ਭਰ, ਕਿਉਂਕਿ ਜਿਹੜਾ ਇਸ ਏਜ ਦੇ ਵਿੱਚ ਜਿਹੜੀ ਸਿਖਾਈ ਗਈ ਗੱਲ ਆ, ਉਹ ਜ਼ਿੰਦਗੀ ਭਰ ਯਾਦ ਰਹਿੰਦੀ ਹੈ।
ਸਰ, ਕਿੰਨੇ ਕੁ ਬੂਟੇ ਲਾਏ ਅੱਜ?
ਅੱਜ ਮੇਰੇ ਲਿਹਾਜ਼ ਨਾਲ ਮੈਕਸੀਮਮ ਅੱਸੀ ਦੇ ਕਰੀਬ ਇਹਨਾਂ ਨੇ ਬੂਟੇ ਅੱਜ ਲਗਾਏ ਆ ਔਰ ਤਕਰੀਬਨ ਆਪਾਂ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਹੈ ਤਕਰੀਬਨ ਪੈਂਤੀ ਲੱਖ ਦੇ ਕਰੀਬ ਬੂਟੇ ਲਾਉਣ ਦਾ ਸਾਡਾ ਅਠੱਤੀ ਲੱਖ ਦੇ ਕਰੀਬ ਟੀਚਾ ਹੈ ਪੂਰੇ ਜ਼ਿਲ੍ਹੇ ਦੇ ਵਿੱਚ। ਔਰ ਹੁਸ਼ਿਆਰਪੁਰ ਇੱਕ ਇਹੋ ਜਿਹਾ ਜ਼ਿਲ੍ਹਾ ਹੈ ਜਿਸ 'ਚ ਸਭ ਤੋਂ ਜ਼ਿਆਦਾ ਰਕਬਾ ਜਿਹੜਾ ਹੈ ਉਹ ਸਾਡਾ ਫੋਰੈਸਟ ਨਾਲ ਕਵਰ ਹੈ। ਸੋ ਮੈਂ ਇੱਕ, ਕਿਉਂਕਿ ਵਣ ਚੇਤਨਾ ਪਾਰਕ ਵੀ ਬੜੀ ਖੂਬਸੂਰਤ ਜਗ੍ਹਾ ਆ ਔਰ ਇੱਥੇ ਫੋਰੈਸਟ ਡਿਪਾਰਟਮੈਂਟ ਨੇ ਆਪਣੇ ਵੱਲੋਂ ਅੱਛਾ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਮੈਂ ਸ਼ਹਿਰ ਵਾਲਿਆਂ ਨੂੰ ਵੀ ਇਹ ਕਹਿਣਾ ਵੀ ਜ਼ਰੂਰ ਆ ਕੇ ਇਸ ਚੀਜ਼ ਦਾ ਇੱਥੇ ਆ ਕੇ ਲਾਭ ਉਠਾਈਏ ਔਰ ਵੱਧ ਤੋਂ ਵੱਧ ਇਸ ਜਗ੍ਹਾ ਦੇ ਉੱਤੇ ਬੂਟੇ, ਕਿਉਂਕਿ ਕਾਫੀ ਸਾਡੇ ਕੋਲ ਸਪੇਸ ਹੈ ਇੱਥੇ ਹਾਲੇ ਤੱਕ ਖਾਲੀ, ਇਹ 'ਚ ਆਪਾਂ ਬੂਟੇ ਲ- ਲਗਾ ਸਕਦੇ ਹਾਂ। ਔਰ ਇਹਦੇ ਨਾਲ ਨਾਲ ਸੀਡ ਬਾਲਸ ਵੀ ਅਸੀਂ ਅਹ, ਜਿਹੜੇ ਪੇੜ ਬੜੇ ਜ਼ਰੂਰੀ ਹੈ। ਜ਼ਰੂਰੀ ਕਿਹੜੇ ਆ? ਜਿੱਦਾਂ ਆਂਵਲਾ, ਹਰੜ, ਬਹੇੜਾ, ਪਿੱਪਲ, ਇਹ ਬੜੇ ਵੱਡੇ ਐਨਵਾਇਰਮੈਂਟਲ ਦਰਖਤ ਸੀਗੇ ਜਿਨ੍ਹਾਂ ਦਾ ਆਯੁਰਵੇਦ ਦੇ ਨਾਲ ਵੀ ਬਹੁਤ ਵੱਡਾ ਸੰਬੰਧ ਹੈ। ਇਹਦੇ ਨਾਲ ਨਾਲ ਅਸੀਂ ਹੁਣ ਜਾ ਕੇ ਚੌਹਾਲ ਦੇ ਵਿੱਚ ਵੀ ਡਰਾਈਵ ਕਰਾਂਗੇ ਔਰ ਇੱਥੇ ਸਾਡੀ ਕੋਸ਼ਿਸ਼ ਹੈ ਕਿ ਇਸ ਇਲਾਕੇ ਨੂੰ ਸਭ ਤੋਂ ਅੱਛਾ ਸ਼ਹਿਰ ਦੇ ਲੋਕਾਂ ਦੇ ਲਈ ਆਉਣ ਦਾ ਸੈਚਰਡੇ ਸੰਡੇ ਲਈ ਇਹ ਜਗ੍ਹਾ ਬਣੇ। ਔਰ ਇਹਦੇ ਲਈ ਹੋਰ ਵੀ ਡਿਵੈਲਪਮੈਂਟ ਦੇ ਸਾਡੇ ਪ੍ਰੋਜੈਕਟ ਹੈਗੇ ਆ ਜਿਹੜੇ ਜਲਦ ਮੈਨੂੰ ਲੱਗਦਾ ਗਰਾਊਂਡ ਤੇ ਨਜ਼ਰ ਆਉਗੇ ਔਰ ਸ਼ਹਿਰ ਵਾਸੀ ਇਹਦਾ ਫਾਇਦਾ ਉਠਾਉਗੇ।
ਮੈਂ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਕੋਮਲ ਮਿੱਤਲ ਜੀ ਔਰ ਸਾਡੇ ਕੰਜ਼ਰਵੇਟਰ ਤਿਵਾੜੀ ਸਾਹਿਬ, ਡੀਐਫਓ ਸਾਹਿਬ ਔਰ ਸਾਰਾ ਜਿਹੜਾ ਫੋਰੈਸਟ ਡਿਪਾਰਟਮੈਂਟ ਆ ਔਰ ਮੇਰੇ ਨਾਲ ਮੇਅਰ ਸੁਰਿੰਦਰ ਕੁਮਾਰ ਛਿੰਦਾ ਜੀ ਔਰ ਨਾਲ ਨਾਲ ਭੈਣ ਪ੍ਰਵੀਨ ਸੈਣੀ ਜੀ, ਸੀਨੀਅਰ ਡਿਪਟੀ ਮੇਅਰ, ਔਰ ਮੇਰੇ ਬਹੁਤ ਸਾਰੇ ਸਾਥੀ ਇੱਥੇ ਮੌਜੂਦ ਹੈ, ਜਿੱਥੇ ਇਲਾਕੇ ਤੋਂ, ਬੱਸੀ ਪੁਰਾਣੀ ਤੋਂ ਮੋਨੂ ਜੀ, ਪ੍ਰਿਤਪਾਲ ਜੀ, ਰਾਜਨ ਜੀ ਔਰ ਬਹੁਤ ਸਾਰੇ ਸਾਥੀ ਹੋਰ ਵੀ ਇੱਥੇ ਮੌਜੂਦ ਹੈ, ਸੋਨੀ ਸਾਹਿਬ। ਅਸੀਂ ਚਾਹੁੰਦੇ ਹਾਂ ਵੀ ਜਿਹੜੀ ਡਰਾਈਵ ਹੈ ਨਾ, ਲਗਾਤਾਰ ਪਿੰਡਾਂ ਦੇ ਵਿੱਚ ਲੋਕ ਆਪਣੇ ਆਪ ਅੱਗੇ ਆ ਕੇ ਇਸ ਡਰਾਈਵ ਨੂੰ ਚਲਾਉਣ, ਕਿਉਂਕਿ ਜਿੰਨੇ ਚਿਰ ਪਬਲਿਕ ਕੰਟਰੀਬਿਊਸ਼ਨ ਦੇ ਨਾਲ ਹੀ ਸਾਰੀਆਂ ਡਰਾਈਵ ਚੱਲਦੀਆਂ ਲਾਈਫ ਦੇ ਵਿੱਚ, ਇਹ ਤਾਂ ਪੱਕੀ ਗੱਲ ਹੈ। ਔਰ ਮੈਂ ਫੋਰੈਸਟ ਡਿਪਾਰਟਮੈਂਟ ਨੂੰ ਇਹ ਕਹਿਣਾ ਚਾਹੁੰਦਾ ਵੀ ਆਪਾਂ ਅਲੱਗ-ਅਲੱਗ ਜਿਹੜੇ ਸਾਡੇ ਹੋਰ ਵੀ ਕੋਈ ਚੌਂਕ ਹੈ, ਜਿੱਦਾਂ ਤੁਹਾਡਾ ਦਫ਼ਤਰ ਮਾਲ ਰੋਡ ਦੇ ਉੱਤੇ ਹੈ, ਉੱਥੇ ਬਹੁਤ ਪਬਲਿਕ ਆਉਂਦੀ ਜਾਂਦੀ ਹੈ, ਅਸੀਂ ਇੱਕ ਡਰਾਈਵ ਉੱਥੋਂ ਵੀ ਚਾਲੂ ਕਰੀਏ, ਉਹਨੂੰ ਵੀ ਆਪਾਂ ਸ਼ੁਰੂਆਤ ਕਰਾਂਗੇ। ਉੱਥੇ ਪੌ- ਆਪਾਂ ਪ- ਪੌਦੇ ਰੱਖ।